ਗੁਰੂ ਦਾਤਾਂ ਵੰਡਦੇ
ਨੇ। ਜਾਗ ਨੀ ਜਿੰਦੇ ਗੁਰੂ
ਦਾਤਾਂ ਵੰਡਦੇ
ਗੁਰੂ ਦਾਤਾਂ ਵੰਡਦੇ
ਨੇ। ਵਾਲਿਆਂ ਦੀ ਲੱਗੀ ਕਚਹਿਰੀ, ਦਾਤਿਆਂ ਦੇ ਹੱਥ ਵਿੱਚ ਕਲਮ ਸੁਨਹਿਰੀ। ਮੇਰੇ ਗੁਰਾਂ ਦੀ ਲੱਗੀ ਕਚਹਿਰੀ, ਗੁਰਾਂ ਦੇ ਹੱਥ ਵਿੱਚ ਕਲਮ ਸੁਨਹਿਰੀ। ਨੀ ਦਾਤੇ ਟੁੱਟੀਆਂ ਤਕਦੀਰਾਂ ਗੰਢਦੇ ਨੇ।
ਗੁਰੂ ਦਾਤਾਂ ਵੰਡਦੇ ਨੇ।
ਜਾਗ ਨੀ ਜਿੰਦੇ
ਗੁਰੂ ਦਾਤਾਂ ਵੰਡਦੇ ਨੇ।
ਜਾਗ ਨੀ ਜਿੰਦੇ
ਗੁਰੂ ਦਾਤਾਂ ਵੰਡਦੇ ਨੇ।
ਦਿਲ ਵਿੱਚ ਪ੍ਰੇਮ ਦੀ ਜੋਤ ਜਗਾ ਲੈ, ਨੱਚ ਨੱਚ ਗੁਰੂ ਨੂੰ ਅੱਜ ਮਨਾ ਲੈ।
ਨੱਚ ਗੁਰੂ ਨੂੰ ਅੱਜ ਮਨਾ ਲੈ।
ਦਿਲ ਵਿੱਚ ਪ੍ਰੇਮ ਦੀ ਜੋਤ ਜਗਾ ਲੈ, ਨੱਚ ਕੇ ਅੱਜ ਤੂੰ ਗੁਰੂ ਨੂੰ ਮਨਾ ਲੈ।
ਗੁਰੂ ਨੂੰ ਅੱਜ ਤੂੰ ਮਨਾ ਲੈ।
ਬੁੱਲ੍ਹੇ ਦੇ ਵਾਂਗੂ ਗੁਰੂ ਮਨਾ ਲੈ।
ਬੁੱਲ੍ਹੇ ਵਾਂਗੂ ਗੁਰੂ ਮਨਾ ਲੈ।
ਨੀ ਦਾਤੇ ਦਰਗਾਹੀ ਰੰਗਾਂ ਵਿੱਚ ਰੰਗਦੇ ਨੇ।
ਦਾਤਾਂ ਵੰਡਦੇ ਨੇ।
ਜਾਗ ਨੀ ਜਿੰਦੇ ਨੀ ਗੁਰੂ ਦਾਤਾਂ ਵੰਡਦੇ।
ਜਾਗ ਨੀ ਜਿੰਦੇ ਗੁਰੂ ਦਾਤਾਂ
ਵੰਡਦੇ ਨੇ। ਜਾਗ ਨੀ ਜਿੰਦੇ
ਗੁਰੂ ਦਾਤਾਂ ਵੰਡਦੇ।
ਪੋਨੇ ਵਾਲੇ ਪੂਰੇ ਪੈਗੰਬਰ,
ਵਾਲੇ ਪੂਰੇ ਪੈਗੰਬਰ।
ਵਸਦੇ ਦੋ ਜਹਾਨੀ ਅੰਦਰ,
ਵਸਦੇ ਦੋ ਜਹਾਨੀ ਅੰਦਰ।
ਮੇਰੇ ਸਤਿਗੁਰ ਪੂਰੇ ਪੈਗੰਬਰ, ਵਸਦੇ ਦੋ ਜਹਾਨੀ ਅੰਦਰ। ਨੀ ਟੁੱਟੀਆਂ ਤਕਦੀਰਾਂ
ਗੰਢਦੇ ਨੇ। ਜਾਗ ਨੀ ਜਿੰਦੇ ਗੁਰੂ ਦਾਤਾਂ ਵੰਡਦੇ ਨੇ।
ਜਾਗ ਨੀ ਜਿੰਦੇ ਗੁਰੂ
ਗੁਰੂ ਦਾਤਾਂ ਵੰਡਦੇ ਨੇ।
ਜਾਗ ਨੀ ਜਿੰਦੇ
ਗੁਰੂ ਦਾਤਾਂ ਵੰਡਦੇ ਨੇ।
ਜਾਗ ਨੀ ਜਿੰਦੇ ਨੀ ਗੁਰੂ ਦਾਤਾਂ ਵੰਡ। ਝੱਲੀਏ ਚੰਗੇ ਕਰਮ ਕਮਾ ਲੈ, ਸੋਹਣੇ ਰੱਬ ਨਾਲ ਪ੍ਰੀਤ ਲਗਾ ਲੈ। ਝੱਲੀਏ ਚੰਗੇ ਕਰਮ ਕਮਾ ਲੈ, ਸੋਹਣੇ ਰੱਬ ਨਾਲ ਬਿਰਤੀਆਂ ਲਾ ਲੈ, ਦਾਤੇ ਟੁੱਟੀਆਂ ਤਕਦੀਰਾਂ ਗੰਢਦੇ ਨੇ।
ਜਾਗ ਨੀ ਜਿੰਦੇ, ਗੁਰੂ ਦਾਤਾ ਵੰਡਦੇ ਨੇ।
ਜਾਗ ਨੀ ਜਿੰਦੇ ਨੇ, ਗੁਰੂ ਦਾਤਾ ਵੰਡਦੇ ਨੇ।
ਜਾਗ ਨੀ ਜਿੰਦੇ, ਗੁਰੂ ਦਾਤਾ ਵੰਡਦੇ
ਨੇ। ਜਾਗ ਨੀ ਜਿੰਦੇ, ਗੁਰੂ
ਦਾਤਾ ਵੰਡਦੇ ਨੇ।
ਜਾਗ ਨੀ ਜਿੰਦੇ,
ਗੁਰੂ ਦਾਤਾ ਵੰਡਦੇ।
ਓ ਝੱਲੀਏ ਨਾ ਕਰ ਮੇਰੀ ਮੇਰੀ।
ਝੱਲੀਏ ਨਾ ਕਰ ਮੇਰੀ ਮੇਰੀ।
ਜਾਵੇ ਉਮਰ ਬੀਤਦੀ ਤੇਰੀ।
ਜਾਵੇ ਉਮਰ ਬੀਤਦੀ ਤੇਰੀ।
ਓ ਝੱਲੀਏ ਨਾ ਕਰ ਮੇਰੀ ਮੇਰੀ।
ਝੱਲੀਏ ਨਾ ਕਰ ਮੇਰੀ ਮੇਰੀ।
ਜਾਂਦੀ ਉਮਰ ਬੀਤਦੀ ਤੇਰੀ।
ਜਾਂਦੀ ਉਮਰ ਬੀਤਦੀ ਤੇਰੀ।
ਭੇਦ ਸੱਚ ਦੱਸਦੇ ਨੇ।
ਜਾਗ ਨੀ ਜਿੰਦੇ, ਗੁਰੂ ਦਾਤਾ ਵੰਡਦੇ ਨੇ।
ਜਾਗ ਨੀ ਜਿੰਦੇ,
ਗੁਰੂ ਦਾਤਾ ਵੰਡਦੇ ਨੇ।
ਜਾਗ ਨੀ ਜਿੰਦੇ,
ਦਾਤਾ ਵੰਡਦੇ।
ਉਹ ਜਿੰਨੇ ਗੁਰਾਂ ਦਾ ਪੱਲਾ ਫੜਿਆ,
ਗੁਰਾਂ ਦਾ ਪੱਲਾ ਫੜਿਆ।
ਜਿਹਨੂੰ ਗੁਰੂ ਦਾ ਨਸ਼ਾ ਹੈ ਚੜ੍ਹਿਆ,
ਜਿਹਨੂੰ ਗੁਰੂ ਦਾ ਨਸ਼ਾ ਚੜ੍ਹਿਆ,
ਉਸ ਦਾ ਡੁੱਬਦਾ ਬੇੜਾ ਤਰਿਆ।
ਉਸ ਦਾ ਡੁੱਬਦਾ ਬੇੜਾ ਤਰਿਆ।
ਜਿਹਨੇ ਪੱਲਾ ਗੁਰਾਂ ਦਾ ਫੜਿਆ,
ਜਿਹਨੇ ਪੱਲਾ ਗੁਰਾਂ ਦਾ ਫੜਿਆ,
ਉਸ ਦਾ ਡੁੱਬਦਾ ਬੇੜਾ ਤਰਿਆ।
ਉਸ ਦਾ ਡੁੱਬਦਾ ਬੇੜਾ ਤਰਿਆ।
ਜਿਹੜੇ ਓਟ ਤੱਕਦੇ ਨੇ।
ਜਾਗ ਨੀ ਜਿੰਦੇ, ਗੁਰੂ ਦਾਤਾ ਵੰਡਦੇ ਨੇ।
ਜਾਗ ਨੀ ਜਿੰਦੇ, ਗੁਰੂ
ਦਾਤਾ ਵੰਡਦੇ।